ਮਹਾਰਾਜ ਵਾਸਤੇ। ਤੇ ਰੋਜ਼ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਦੀ ਕਿ ਸੱਚੇ ਪਾਤਸ਼ਾਹ, ਮੇਰਾ ਜਿਹੜਾ ਸਮਾਂ ਉਹ ਮੈਨੂੰ ਨਾ ਨਜ਼ਦੀਕੀ ਭਾਸਦਾ, ਪਤਾ ਨਹੀਂ ਕਦੋਂ ਮੇਰੀ ਜਾਨ ਨਿਕਲ ਜਾਣੀ ਹੈ। ਇਸ ਕਰਕੇ ਕਲਗੀਆਂ ਵਾਲਿਆ, ਜੇ ਸੱਚੇ ਦਿਲੋਂ ਮੈਂ ਤੈਨੂੰ ਯਾਦ ਕਰਦੀ ਐ ਤੇ ਤੂੰ ਸੱਚੀ ਸ਼ਰਧਾ ਨੂੰ, ਸੱਚੇ ਮਨ ਨੂੰ ਭਾਗ ਲਾਉਣਾ ਤੇ ਕਿਰਪਾ ਕਰ ਮੈਨੂੰ ਆ ਕੇ ਦਰਸ਼ਨ ਦੇ। ਮੇਰਾ ਸਮਾਂ ਨਜ਼ਦੀਕ ਭਾਸਦਾ, ਕਿਤੇ ਮੈਂ ਪਹਿਲਾਂ ਹੀ ਨਾ ਚਲੀ ਜਾਵਾਂ ਤੇਰੇ ਦਰਸ਼ਨ ਕਰਨ ਤੋਂ ਬਿਨਾਂ। ਇਹਨਾਂ ਅੱਖੀਆਂ ਦੇ ਨਾਲ ਮੈਂ ਆਪ ਜੀ ਦੇ ਦੀਦਾਰ ਪਾਉਣੇ ਨੇ, ਦਰਸ਼ਨ ਪਾਉਣੇ ਨੇ। ਰੋਜ਼ ਉਡੀਕਦੀ ਹੈ ਸਾਧ ਸੰਗਤ ਜੀ ਸਤਿਗੁਰਾਂ ਦੀ। ਜੀ ਮੈਂ ਰੋਜ਼ ਉਡੀਕਾਂ ਤੈਨੂੰ ਦੇ ਦੀਦਾਰ ਮਾਲਕਾ, ਰੋਜ਼ ਉਡੀਕਾਂ ਤੈਨੂੰ ਦੇ ਦੀਦਾਰ ਮਾਲਕਾ।
ਜੀ ਮੈਂ ਰੋਜ਼ ਉਡੀਕਾਂ ਤੈਨੂੰ ਦੇ ਦੀਦਾਰ ਮਾਲਕਾ। ਜੀ ਮੈਂ ਰੋਜ਼ ਉਡੀਕਾਂ ਤੈਨੂੰ ਦੇ ਦੀਦਾਰ ਮਾਲਕਾ।
ਜੀ ਮੈਂ ਰੋਜ਼ ਉਡੀਕਾਂ ਤੈਨੂੰ ਦੇ ਦੀਦਾਰ ਮਾਲਕਾ। ਜੀ ਮੈਂ ਰੋਜ਼ ਉਡੀਕਾਂ ਤੈਨੂੰ ਦੇ ਦੀਦਾਰ ਮਾਲਕਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਮਾਲਕਾ। ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਮਾਲਕਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ
ਤੇਰੀ ਤਾਰ ਮਾਲਕਾ।
ਓ ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ
ਤਾਰ ਮਾਲਕਾ।
ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਮਾਲਕਾ। ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਮਾਲਕਾ।
ਜੀ ਮੈਂ ਰੋਜ਼ ਉਡੀਕਾਂ ਤੈਨੂੰ ਦੇ ਦੀਦਾਰ ਮਾਲਕਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਮਾਲਕਾ। ਤਾਰ ਜੁੜੀ।